वेलकम टू खन्ना न्यूज़ लाइव आज समराला ते डीएसपी तरलोचन सिंह ਵੱਲੋਂ समराला पुलिस स्टेशन ਵਿੱਚ ਹਲਕੇ ਦੇ ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਨੇਤਾਵਾਂ ਨਾਲ ਮੀਟਿੰਗ ਕੀਤੀ ਗਈ ਜਿਸ ਵਿੱਚ ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਨੇਤਾ ਸ਼ਾਮਿਲ ਹੋਏ ਇਸ ਮੌਕੇ ਡੀएसपी तरलोचन सिंह ਨੇ ਕਿਹਾ ਕਿ ਪੰਜਾਬ ਪੁਲਿਸ ਸੂਬੇ ਵਿੱਚ ਲਾਅਨ ਆਰਡਰ ਬਣਾਏ ਰੱਖਣ ਲਈ ਪ੍ਰੋਗਰਾਮ ਅਨੁਸਾਰ ਅੱਜ ਦੀ ਮੀਟਿੰਗ ਦੇ ਵਿੱਚ ਸਮਰਾਲਾ ਸ਼ਹਿਰ ਦੇ ਸਾਰੇ ਧਾਰਮਿਕ ਸੰਗਠਨ ਦੇ ਨੇਤਾ ਬੁਲਾਏ ਗਏ ਹਨ ਅਤੇ ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਵੀ ਵਿਅਕਤੀ ਕਿਸੇ ਵੀ ਧਰਮ ਦੇ ਨਾਲ ਜੁੜਿਆ ਹੈ ਉਹ ਕਿਸੇ ਵੀ ਸੋਸ਼ਲ ਮੀਡੀਆ ਜਾਂ ਕਿਸੇ ਵੀ ਵਟਸਐਪ ਗਰੁੱਪ ਵਿੱਚ ਕਿਸੇ ਤਰ੍ਹਾਂ ਦਾ ਦੂਸਰੇ ਧਰਮ ਦੇ ਬਾਰੇ ਕੁਝ ਗਲਤ ਨਹੀਂ ਬੋਲੇਗਾ ਕਿਉਂਕਿ ਕੁਝ ਸ਼ਰਾਰਤੀ ਅਨਸਰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਜਾਂ ਕਿਸੇ WhatsApp ਗਰੁੱਪ ਪਰ ਆਹੀ ਦੂਸਰੇ ਧਰਮ ਦੇ ਬਾਰੇ ਗਲਤ ਟਿੱਪਣੀਆਂ ਕਰਦੇ ਹਨ ਜਿਸ ਦੇ ਨਾਲ ਪੰਜਾਬ ਵਿੱਚ ਕਾਨੂੰਨ ਵਿਵਸਥਾ ਵਿਗੜਦੀ ਜਾ ਰਹੀ ਹੈ ਜੇਕਰ ਕੋਈ ਸ਼ਰਾਰਤੀ ਅਨਸਰ ਅਜਿਹਾ ਕਰਦਾ ਪਾਇਆ ਗਿਆ ਤਾਂ ਉਸ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ ਇਹ ਨਹੀਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਡੇ ਬੈਡਮਾ ਜੋ ਅਮਰੀਤ ਕੁੰਡਲ ਜੀ ਵੱਲੋਂ ਦੇ ਦਿੰਦਾ ਹਾਂ ਸੀ ਜਿਹੜਾ ਸਰਬ ਧਰਮ ਜਿਹੜਾ ਅਸੀਂ ਸਾਰੇ ਸਾਡੇ ਸਾਰੇ ਧਰਮ ਵਾਲੇ ਬੰਦੇ ਇਕੱਠੇ ਕੀਤੇ ਸੀ ਜਿਨ੍ਹਾਂ ਨੂੰ ਅਪੀਲ ਵੀ ਕੀਤੀ ਆ ਤੇ ਵਿਵਾਰਨ ਵੀ ਕੀ ਵੀ ਕੋਈ ਵੀ ਧਰਮ ਵਾਲਾ ਕਿਸੇ ਦੂਜੇ ਧਰਮ ਦੇ ਖਿਲਾਫ ਕੋਈ ਸੋਸ਼ਲ ਸਾਈਟ ਤੇ ਜਾਂ ਪਬਲੀਕਲੀ ਕੋਈ ਸਪੀਚ ਆ ਕਮੈਂਟਸ ਵਗੈਰਾ ਨਹੀਂ ਕਰੂਗਾ ਜੇ ਕੋਈ ਕਿਸੇ ਧਰਮ ਦੇ ਕਿਸੇ ਕਮਿਊਨਿਟੀ ਦੇ ਇਹਨਾਂ ਦੇ ਕਿਸੇ ਦੇ ਵੀ ਖਿਲਾਫ ਕੋਈ ਇਹੋ ਜੀ ਗੱਲ ਕਰੂਗਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਰਜਿਸਟਰ ਕਰਿਆ ਉਹਨੂੰ ਬੋਕੀਤਾ ਜਾਊਗਾ ਤੇ ਸਤ ਸਤ ਆਪਣੇ ਸਭ ਧਰਮ ਵੇ ਇਹ ਇੱਥੇ ਦਾ ਸਾਰਿਆਂ ਦੀ ਜੜੀ ਮੈਂ ਦੇਖੀ ਸਾਂਝ ਬੜੀ ਵਧੀਆ ਹੈ ਸੰਭਾਲੇ ਸਾਡੇ ਇਹਾ ਕੋ ਹੈ ਨਹੀਂ ਪਰ ਫਿਰ ਵੀ ਮੈਂ ਨੰਬਰ ਉਹ ਸਾਰੇ ਧਰਮਾਂ ਨੂੰ ਜਿੰਨੇ ਇਹਨਾਂ ਦੇ ਬੁੱਢੀ ਸੀ ਉਹਨਾਂ ਨੂੰ ਬੁਲਾ ਕੇ ਫੀਲ ਵੀ ਕੀਤੀ ਹੈ ਦਵਾਦ ਵੀ ਤੇ ਕਿਛੁ ਕਿਛ ਵੰਦੀਆਂ ਇਹ ਜਥੇ ਵੰਦੀਆਂ ਜਿਵੇਂ ਸਾਡੇ ਨਿਆਗ ਜਥੇ ਵੰਦੀਆਂ ਨੇ ਸਿੱਖ ਭਾਈ ਜਰੇ ਤੋਂ Hindu ਭਾਈ ਜਰੇ ਤੋਂ Muslim ਭਾਈ ਜਰੇ ਤੋਂ ईसाई ਭਾਈ ਜਰੇ ਤੋਂ ਸਾਰੇ ਹੀ ਧਰਮਾਂ ਦੇ ਨਮੁੰਦੇ ਆ ਸਾਡੇ ਭਾਈ ਸਭਾਈ ਕੀ ਆਸ਼ਵਾਜ਼ ਦਿੱਤਾ ਨੇ ਕਿੰਨੀ ਬੜਾ ਵਧੀਆ ਵਿਸ਼ਵਾਸਨ ਦਿੱਤਾ ਇਹਨਾਂ ਦੀ ਆਪਸ ਵਿੱਚ ਬੜੀ ਵਧੀਆ ਸਾਂਝ ਆ ਇਹ ਮੈਂ ਇਹਨਾਂ ਦੀ ਪ੍ਰੇਜ ਵੀ ਕਰਨਾ ਸਮਰਾਲੇ ਸਾਰੇ ਧਰਮ ਵਾਲਿਆਂ ਦੀ ਬੜੀ ਚੰਗੀ ਗੱਲ ਲੱਗੀ ਮੈਨੂੰ ਆ ਫਿਰ ਵੀ ਮੈਂ ਦੇ ਜਿਹੜੇ ਜੂਨੀਅਰ ਬੱਚੇ ਨੇ ਅੱਗੇ ਨਵੇਂ ਬੱਚੇ ਜੁੜਦੇ ਆ ਇਹਨਾਂ ਦੇ ਜਰੀਏ ਉਹਨਾਂ ਨੂੰ ਵੀ ਮੈਸੇਜ ਦਿੱਤਾ ਜੇ ਕੋਈ ਗਲਤੀ ਕਰਨਾ ਫਿਰ ਕੀ ਤੇ ਜੇ ਕੋਈ ਗਲਤੀ ਇਹੀ ਜਿਹੀ ਗਲਤੀ ਕਰੂਗਾ ਉਹਦੇ ਖਿਲਾਫ ਕੇਸ ਵੀ ਰਜਿਸਟਰ ਕੀਤਾ ਜਾਊਗਾ ਤੇ ਉਹਨੂੰ ਫੜਕੰਦਰ ਵੀ ਦਿੱਤਾ ਜਾਊਗਾ ਬਾੜੇ ਅੰਸਰੋਂ ਮੈਸੇਜ ਦਿੱਤਾ ਬਾੜੇ ਅੰਸਰੋਂ ਜੇ ਕੋਈ ਵਾਅ ਫਲਾਦਾ ਜਾਂ ਕੋਈ ਇਹ ਜਿਹੀ ਕੋਈ ਗੱਲ ਕਰਦਾ ਆ ਤੇ ਬਾੜੇ ਆਂਸਰ ਨੂੰ ਮੈਂ ਸਖਤ ਤਾਬਨੀ ਦੇਣੀ ਹੈ ਨਾ ਬਿਲਕੁਲ ਸਖਤੀ ਨਾਲ ਨਿਪਟਿਆ ਜਾਊਗਾ ਤੇ ਕੇਜਿਸਟਰਡ ਕਰਕੇ ਵਿਹੈਂਡ ਦਾ ਵਾਰ ਕਰਨ ਤੋਂ ਕੋਈ ਗਰੇਜ ਨਹੀਂ ਕੀਤਾ ਜਾਊਗਾ ਇਹ ਮੇਰੇ ਵੱਲੋਂ ਅਪੀਲ ਵੀ ਹੈ ਜੀ ਸਾਰੇ ਧਰਮਾਂ ਨੂੰ ਕੋਈ ਵੀ ਵਿਅਕਤੀ ਕਿਸੇ ਧਰਮ ਦੇ ਖਿਲਾਫ WhatsApp ਦੇ ਮੈ ਸੋਸ਼ਲ ਸਾਈਟ ਤੇ Instagram ਕਿਸੇ ਵੀ ਇਹੀ ਚੀਜ਼ ਤੇ ਕੋਈ ਕਿਸੇ ਧਰਮ ਦੇ ਖਿਲਾਫ ਪੋਸਟ ਵਗਰਾ ਨਹੀਂ ਪਾਊਗਾ ਜੇ ਕੋਈ ਪਾਊਗਾ ਤੇ ਉਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ ਇਸ ਤੋਂ ਬਿਨਾਂ ਮੈਂ ਫਿਰ ਹੋਰ ਵੀ ਕਹਨਾ ਜਿਵੇਂ ਕੋਈ WhatsApp ਦੇ ਥਰੂ Instagram ਦੇ ਥਰੂ ਜਿਹੜੇ ਕੋ ਮੈਸੇਜ ਆਂਦੇ ਉਹਨੂੰ ਫਾਰਵਰਡ ਕਰਨ ਤੋਂ ਪਹਿਲਾਂ ਉਹਦੀ ਥੈਂਟਿਸਿਟੀ ਵਾਚੀ ਜੇ ਜੇ ਕੋ ਗਲਤ ਵਹਾਵ ਵੀ ਫਲਾਊਗਾ ਵੀ ਅੱਗੇ ਉਹ ਮੈਸੇਜ ਆਇਆ ਸੀ ਤਾਂ ਉਹਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਊ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ